ਜੀ ਕੀ ਫਤਿਹ।
ਕੀ ਫਤਿਹ।
ਜੰਮ ਜੰਮ ਸਿੱਖੋ ਭਾਵੇਂ ਸੈਂਕੜੇ ਭਾਸ਼ਾਵਾਂ, ਗੈਰਾਂ ਪਿੱਛੇ ਲੱਗ ਰੋਲੀਏ ਕਿਉਂ ਮਾਵਾਂ। ਮਿੱਠੇ ਮਿੱਠੇ ਬੋਲ ਭਰ ਦੇਣ ਝੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ। ਸਭੇ ਬੋਲੀਆਂ ਚੋਂ ਬੋਲੀ ਬੜੀ ਖਾਸ ਹੈ, ਬੋਲ ਬੋਲ ਵਿੱਚ ਮਿਸ਼ਰੀ ਮਿਠਾਸ ਹੈ। ਅਹ ਸਾਹਾਂ 'ਚ ਵਸਾਈਏ ਵਸਤ ਅਮੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ। ਗੁਰਾਂ ਜਾਏ ਬੋਲੀ ਸਾਂਭ ਸਾਂਭ ਰੱਖੀਏ, ਪੜ੍ਹ ਪੜ੍ਹ ਬਾਣੀ ਜੀ ਸਵਾਦ ਚੱਖੀਏ। ਅਹ ਸਾਹਾਂ 'ਚ ਵਸਾਈਏ ਵਸਤ ਅਮੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ। ਜਦ ਤੋਤਲੀ ਜ਼ੁਬਾਨੋਂ ਬੱਚਾ ਮਾਂ ਬੋਲਦਾ, ਪੌਣਾਂ ਵਿੱਚ ਲੱਗੇ ਜਿਵੇਂ ਰੰਗ ਘੋਲਦਾ। ਕਰਾਂ ਸਿਜਦਾ ਮੈਂ ਪੈਂਤੀ ਦੀ ਰੰਗੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ। ਗਿੱਦੜਾਂ ਦੀ ਫੌਜ ਲੱਗੀ ਏ ਮਿਟਾਉਣ ਤੇ, ਰਲ ਰੱਖੋ ਗੋਡਾ ਵੈਰੀਆਂ ਦੇ ਧੌਣ ਤੇ। ਢਿੱਲੋਂ ਕੀ ਕਰਾਂਗੇ ਆਂਬਰੂ ਆਂਬਰੂ ਮੰਦੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ, ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।